ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਆਪਣੇ YouTube channel ਦੇ ਵਿੱਚ। ਤੇ ਅੱਜ ਦੋਸਤੋ ਆਪਾਂ ਪਹੁੰਚੇ ਹੋਏ ਹਾਂ ਜੀ ਮਲੋਟ ਟਰੈਕਟਰ ਮੰਡੀ ਤੇ। ਮਲੋਟ ਟਰੈਕਟਰ ਮੰਡੀ ਜੋ ਕਿ ਹਰ ਐਤਵਾਰ ਨੂੰ ਬਠਿੰਡਾ ਰੋਡ ਤੇ ਲੱਗਦੀ ਆ ਤੇ ਬਹੁਤ ਹੀ ਸਾਫ਼ ਸੁਥਰੇ ਤੇ ਘੱਟ ਰੇਟ ਦੇ ਟਰੈਕਟਰ ਇੱਥੇ ਆਉਂਦੇ ਆ। ਮਲੋਟ ਮੰਡੀ ਤੋਂ ਤੁਹਾਨੂੰ ਮਿਲ ਜਾਣਗੇ ਜੀ ਪੰਜਾਬ, ਹਰਿਆਣਾ, ਰਾਜਸਥਾਨ, ਪੰਜਾਬ, ਹਰਿਆਣਾ, ਰਾਜਸਥਾਨ ਨੰਬਰ ਦੇ ਟਰੈਕਟਰ ਇੱਥੇ ਤੁਹਾਨੂੰ ਆਮ ਮਿਲ ਜਾਣਗੇ ਤੇ ਨਾਲ ਨਾਲ ਤੁਹਾਨੂੰ ਇੱਥੇ ਆਂਧਰਾ, ਬੰਗਾਲ ਨੰਬਰ ਦੇ ਟਰੈਕਟਰ ਵੀ ਕੁਝ ਕੁ ਵੀਰਾਂ ਕੋਲੋਂ ਮਿਲ ਜਾਂਦੇ ਆ। ਸੋ ਅੱਜ ਦੀ ਵੀਡੀਓ ਦੀ ਗੱਲ ਕਰੀਏ ਤਾਂ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਕਬੋਟਾ ਟਰੈਕਟਰ ਤੋਂ, ਜੋ ਕਿ 17 ਮਾਡਲ ਟਰੈਕਟਰ ਆ। 17 ਮਾਡਲ ਟਰੈਕਟਰ ਆ ਤੇ ਟਰੈਕਟਰ ਦੀ ਜੋ ਕੀਮਤ ਹੈਗੀ ਆ ਜੀ 5,40,000 ਰੁਪਿਆ। 4 ਵੀਲ ਡਰਾਈਵ ਦੇ ਵਿੱਚ ਟਰੈਕਟਰ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਟਰੈਕਟਰ ਆ। L450, sorry, MU 4501 tractor ਹੈ ਜੀ। ਡਿਊਲ PTO, dual clutch ਵਿੱਚ ਇਹ ਟਰੈਕਟਰ ਆਉਂਦਾ ਹੈ। ਟਾਇਰ ਇਹਦੇ ਹੈਗੇ ਆ ਜੀ 75 ਤੋਂ 80 ਪੈਸੇ। ਅੱਗੇ ਖੜਾ ਜੀ ਆਇਸ਼ਰ 241, ਮਾਡਲ ਹੈਗਾ ਜੀ 2000 ਟਰੈਕਟਰ 18 ਤੇ 2018 ਮਾਡਲ ਟਰੈਕਟਰ ਦੀ ਕੀਮਤ ਹੈਗੀ ਹੈ ਜੀ 2,80,000 ਰੁਪਈਆ। ਬਾਕੀ ਟਰੈਕਟਰ ਕੰਡੀਸ਼ਨ ਬਹੁਤ ਵਧੀਆ ਟਰੈਕਟਰ ਦੀ। ਇਹਦੇ ਨਾਲ ਖੜਾ ਜੀ New Holland special edition 3 speed, canopy ਵਗੈਰਾ, ਸਿਸਟਮ ਵਗੈਰਾ ਲੱਗਿਆ ਹੋਇਆ, ਨਾਲ ਦੇ ਟਾਇਰ। ਮਾਡਲ ਹੈਗਾ ਜੀ 20 ਤੇ ਕੀਮਤ ਹੈਗੀ ਹੈ ਜੀ 7 ਲੱਖ ਰੁਪਈਆ। PB 30 number ਆ ਜੀ ਟਰੈਕਟਰ ਦਾ। ਤੇ ਟਰੈਕਟਰ ਕਰੋ ਜੀ ਚੈੱਕ। ਤੇ ਹੁਣ ਆਪਾਂ ਚੱਲਦੇ ਹਾਂ ਜੀ ਹੋਰ ਅਗਲੇ ਟਰੈਕਟਰਾਂ ਵੱਲ। ਇੱਧਰ ਖੜਾ ਜੀ ਨਿਊ ਹੋਲੈਂਡ ਸੁਪਰ, ਇਹ ਖੜਾ ਜੀ ਨਿਊ ਹੋਲੈਂਡ ਸੁਪਰ ਟਰੈਕਟਰ। ਸੋ ਟਰੈਕਟਰ ਰੰਗ ਪੇਂਟ ਦਾ ਬਹੁਤ ਹੀ ਸਾਫ਼ ਸੁਥਰਾ ਹੈ। ਮਾਡਲ ਇਹ ਟਰੈਕਟਰ ਹੈਗਾ ਜੀ 18 ਤੇ ਇਹਦੀ ਕੀਮਤ ਜਿਹੜੀ ਹੈਗੀ ਹੈ ਜੀ 5,65,000 ਰੁਪਈਆ। ਠੀਕ ਆ ਜੀ। ਇਹਦੇ ਨਾਲ ਅੱਗੇ ਖੜਾ ਜੀ ਸੋਨਾਲੀਕਾ 750, 8 ਮਾਡਲ ਟਰੈਕਟਰ, 2,75,000 ਰੁਪਈਆ ਇਹਦਾ ਰੇਟ ਜੋ ਮੰਗ ਕਰਦੇ ਆ ਕਿਸਾਨ ਭਰਾ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਸੋ ਇਸ ਦਾ ਰੇਟ ਮੈਂਸ਼ਨ ਨਹੀਂ ਹੈਗਾ ਉੱਪਰ, ਤੇ ਆਪਾਂ ਤੁਹਾਨੂੰ ਮੋਬਾਈਲ ਨੰਬਰ ਦੱਸ ਦਿੰਦੇ ਆ, ਡਿਸਪਲੇ ਤੇ ਵੀ ਚੱਲੀ ਜਾਂਦਾ ਹੈ। ਤੁਸੀਂ ਫੋਨ ਕਰਕੇ ਇਸ ਨਾਲ ਟਰੈਕਟਰਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਨੰਬਰ ਕਰੋ ਜੀ ਚੈੱਕ, ਜਸਵੀਰ ਸਿੰਘ, 95, ਸੌਰੀ, 9915929239 ਬਾਈਆਂ ਦਾ ਹੈਗਾ ਜੀ ਮੋਬਾਈਲ ਨੰਬਰ। ਗੁਰੂ ਗੋਬਿੰਦ ਸਿੰਘ ਟਰੈਕਟਰਸ ਵਾਲਿਆਂ ਦੇ ਕੋਲੇ ਇਹ ਟਰੈਕਟਰ ਖੜਾ ਹੋਇਆ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 2007, ਕੀਮਤ 2,65,000 ਰੁਪਈਆ ਜੀ ਇਸ ਟਰੈਕਟਰ ਦੀ। ਟਰੈਕਟਰ ਦੇ ਚਾਰੋਂ ਹੀ ਟਾਇਰ ਗੁੱਡੀਅਰ ਦੇ, ਸੌਰੀ, ਅਗਲੇ ਟਾਇਰ ਗੁੱਡੀਅਰ ਦੇ ਆ, ਪਿਛਲੇ ਜੇਕੇ ਦੇ, ਚਾਰੋਂ ਹੀ ਟਾਇਰ ਬਿਲਕੁਲ ਨਵੇਂ ਆ।
ਹੁਣ ਆਪਾਂ ਆ ਗਏ ਹਾਂ ਜੀ ਗੁਰੂ ਨਾਨਕ ਟਰੈਕਟਰ ਵਾਲਿਆਂ ਦੇ ਕੋਲ। ਸੋ ਇਹਨਾਂ ਕੋਲੇ ਖੜੇ ਹੋਏ ਟਰੈਕਟਰ ਤੁਹਾਨੂੰ ਦਿਖਾਵਾਂਗੇ ਤੇ ਨਾਲ ਇਹਨਾਂ ਦਾ ਮੋਬਾਈਲ ਨੰਬਰ ਪਹਿਲਾਂ ਤੁਹਾਨੂੰ ਆਪਾਂ ਦੱਸ ਦਈਏ। ਰਿੰਕਾ ਸਿੱਧੂ, ਨੰਬਰ ਹੈਗਾ ਜੀ 9464288244 ਤੇ ਇੱਕ ਹੈਗਾ ਜੀ 9559900013। ਇਹ ਦੋਵੇਂ ਨੰਬਰ ਤੇ ਫੋਨ ਲਾ ਕੇ ਤੁਸੀਂ ਇਹਨਾਂ ਟਰੈਕਟਰਾਂ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਸੋਨਾਲੀਕਾ 750 ਡਬਲ ਕਲੱਚ ਟਰੈਕਟਰ ਆ, ਮਾਡਲ 2001 ਤੇ ਕੀਮਤ ਹੈਗੀ ਹੈ ਜੀ 2,15,000 ਰੁਪਈਆ। ਸੋ ਇਹ ਕੋਈ ਲਾਸਟ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਨ ਤੁਹਾਡਾ ਜ਼ਰੂਰ ਕੀਤਾ ਜਾਊਗਾ। ਅੱਗੇ ਆ ਗਿਆ ਜੀ ਇੰਡੋ ਫਾਰਮ 2040, ਮਾਡਲ 2003 ਆ, ਕੀਮਤ ਟਰੈਕਟਰ ਦੀ ਹੈਗੀ ਹੈ ਜੀ 1,65,000 ਰੁਪਈਆ। ਸੋ ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ 265, 98 ਮਾਡਲ ਟਰੈਕਟਰ ਆ ਜੀ। ਅਗਲੇ ਟਾਇਰ ਟਰੈਕਟਰ ਦੇ ਨਵੇਂ ਆ, 1,45,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਨਿਊ ਹਾਲੈਂਡ 6500, ਮਾਡਲ 2010, ਕੀਮਤ 4,40,000 ਰੁਪਈਆ। ਟਰੈਕਟਰ ਹੈਗਾ ਜੀ 3 ਸਪੀਡ ਦੇ ਵਿੱਚ ਤੇ 3 ਸਪੀਡ ਦੇ ਵਿੱਚ ਟਰੈਕਟਰ ਆ ਤੇ ਡੈਕ ਵਗੈਰਾ ਲੱਗਿਆ ਹੋਇਆ, ਵਧੀਆ ਜੀ। ਇੱਧਰ ਆ ਗਿਆ ਜੀ ਸੋਨਾਲੀਕਾ 744, 17 ਮਾਡਲ, 4,85,000 ਰੁਪਈਆ ਕੀਮਤ ਆ। ਨੰਬਰ ਕਿੱਥੋਂ ਦਾ ਹੈ?
RJ 49।
RJ 49, ਠੀਕ ਆ। ਲਾਸਟ ਕਿੰਨੇ ਕੁ ਦਾ ਹੋ ਜੂ?
4.5।
4.5 ਲੱਖ ਰੁਪਈਏ ਦਾ ਇਹ ਟਰੈਕਟਰ ਹੋ ਜਾਊਗਾ ਜੀ, ਲਾਸਟ ਦੇਣ ਲੈਣ ਵਾਲਾ ਰੇਟ। ਇਹਦੇ ਨਾਲ ਅੱਗੇ ਹੈਗਾ ਜੀ ਜੌਂਡੀਅਰ 5050 ਡੀ, ਮਾਡਲ ਹੈਗਾ 2017 ਤੇ ਕੀਮਤ ਹੈਗੀ ਹੈ 4,95,000 ਰੁਪਈਆ। ਸੋ ਮੌਕੇ ਤੇ ਜਿੰਨਾ ਕੁ ਬਣਦਾ ਮਾਣ ਤਾਨ ਸਾਰੇ ਟਰੈਕਟਰਾਂ 'ਚੋਂ ਕੀਤਾ ਜਾਊਗਾ। ਨੰਬਰ ਆਪਾਂ ਤੁਹਾਨੂੰ ਦੱਸਦੇ ਆ ਤੇ ਡਿਸਪਲੇ ਤੇ ਵੀ ਚੱਲੀ ਜਾਂਦੇ ਆ, ਫੋਨ ਕਰਕੇ ਤੇ ਤੁਸੀਂ ਇਹਨਾਂ ਟਰੈਕਟਰਾਂ ਨਾਲ ਡੀਲ ਕਰ ਸਕਦੇ ਹੋ। ਲਓ ਜੀ, ਇੱਧਰ ਆ ਗਏ ਜੀ ਸਵਰਾਜ 855, 16 ਦੇ ਟਾਇਰਾਂ ਦੇ ਵਿੱਚ ਟਰੈਕਟਰ ਆ, ਮਾਡਲ 2001 ਆ, ਕੀਮਤ 2,70,000 ਰੁਪਈਆ ਤੇ ਨੰਬਰ ਹੈਗਾ ਜੀ ਪੰਜਾਬ। ਅੱਗੇ ਖੜਾ ਜੀ ਸਵਰਾਜ 855, ਦੋਵੇਂ ਹੀ ਟਰੈਕਟਰ ਨੀਲੇ ਰੰਗ ਦੇ ਵਿੱਚ ਆ। ਇਹ 2000 ਮਾਡਲ ਆ, ਰਾਜਸਥਾਨ ਨੰਬਰ ਆ, 2.25 ਲੱਖ ਰੁਪਈਆ ਰੇਟ ਆ। ਇਹ ਟਰੈਕਟਰ ਹੈਗਾ ਜੀ 14 ਦੇ ਟਾਇਰਾਂ 'ਚ, ਉਹ 16 ਦੇ ਟਾਇਰਾਂ 'ਚ ਸੀਗਾ। ਹਾਂਜੀ, ਸੋਨਾਲੀਕਾ 750 HDM heavy duty mileage master, 7 model, ਕੀਮਤ ਲਗਭਗ 2 ਲੱਖ ਤੇ 5,000 ਰੁਪਈਆ। ਲਿਖਣ ਦੇ ਹਿਸਾਬ ਨਾਲ ਇਹੀ ਸਮਝ ਆਈ, ਬਾਕੀ ਤੁਹਾਨੂੰ ਅੱਗੇ ਨੰਬਰ ਦੇ ਦਾਂਗੇ ਬਾਈਆਂ ਦਾ ਤੇ ਫੋਨ ਕਰਕੇ ਜ਼ਿਆਦਾ ਹੋਰ ਜਾਣਕਾਰੀ ਲੈ ਲਿਓ। ਇਧਰ ਖੜਾ ਜੀ ਫਾਰਮ ਟਰੈਕ 60, ਮਾਡਲ ਹੈਗਾ ਜੀ ਟਰੈਕਟਰ ਦਾ 99, ਕੀਮਤ 1,75,000 ਰੁਪਈਆ। 10 ਇੰਚੀ ਸਿਸਟਮ ਲੱਗਿਆ ਹੋਇਆ, ਠੀਕ ਹੈ ਜੀ। ਇਹਦੇ ਨਾਲ ਇੱਧਰ ਆ ਜਾਂਦਾ ਜੀ ਸਵਰਾਜ 735 ਟਰੈਕਟਰ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ, ਚਾਰੇ ਟਾਇਰ BKT ਦੇ ਆ ਤੇ ਇਹ ਟਰੈਕਟਰ ਦਾ ਰੇਟ ਆ ਜਿਹੜਾ 1,95,000 ਰੁਪਏ ਦਾ। ਟਰੈਕਟਰ ਮਾਡਲ ਹੈਗਾ ਜੀ 98, 98 ਮਾਡਲ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਸਾਫ ਸੁਥਰੀ ਹੈ ਜੀ। ਇਹਦੇ ਨਾਲ ਸਵਰਾਜ 744 ਖੜਾ ਜੀ, ਇਹਦੇ ਉੱਤੇ ਰੇਟ ਨਹੀਂ ਲਿਖਿਆ ਹੋਇਆ, ਬਾਕੀ ਆਪਾਂ ਤੁਹਾਨੂੰ ਨੰਬਰ ਦੱਸ ਦਿੰਨੇ ਆ।
ਨੰਬਰ ਹੈਗਾ ਜੀ 94175 ਤੇ 60717 ਇਹ ਨੰਬਰ ਆ ਜੀ। ਤੇ ਟਰੈਕਟਰ ਖੜਾ ਹੋਇਆ ਇਹਨਾਂ ਕੋਲੇ, ਫੋਨ ਕਰਕੇ ਤੁਸੀਂ ਇਹਦਾ ਰੇਟ ਬਾਰੇ ਜਾਣਕਾਰੀ ਲੈ ਸਕਦੇ ਹੋ। ਅੱਗੇ ਖੜਾ ਜੀ ਸਵਰਾਜ 855। ਆਹ ਟਰੈਕਟਰ ਹੈਗਾ ਜੀ 13 ਮਾਡਲ ਤੇ 3,30,000 ਰੁਪਈਆ ਰੇਟ ਆ ਜੀ ਇਸ ਟਰੈਕਟਰ ਦਾ। ਸੋ ਦੋਸਤੋ, ਅੱਗੇ ਖੜਾ ਜੀ ਸੋਨਾਲੀਕਾ 750, BKT ਦੇ ਟਾਇਰ ਆ ਜੀ ਪਿਛਲੇ ਤੇ ਅਗਲੇ ਹੈਗੇ ਜੀ JK ਦੇ। ਮਾਡਲ ਹੈਗਾ 2005 ਤੇ ਕੀਮਤ ਹੈਗੀ ਹੈ 2,70,000 ਰੁਪਈਆ। ਸੋ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ। ਅੱਗੇ ਖੜਾ ਜੀ ਫਾਰਮ ਟਰੈਕ 60, ਨੰਬਰ ਰਾਜਸਥਾਨ, ਕੀਮਤ 2.5 ਲੱਖ ਰੁਪਈਆ, ਮਾਡਲ ਹੈਗਾ ਜੀ 2006। ਇਹਦੇ ਨਾਲ ਖੜਾ ਜੀ ਮਹਿੰਦਰਾ 265, ਮਾਡਲ 92, ਕੀਮਤ 1.25 ਲੱਖ। ਤੇ ਅੱਗੇ ਖੜਾ ਜੀ ਆਇਸ਼ਰ 95 ਮਾਡਲ, ਕੀਮਤ 1,10,000 ਰੁਪਈਆ। ਮਹਿੰਦਰਾ 265 ਖੜਾ ਜੀ 99 ਮਾਡਲ, 1,35,000 ਰੁਪਈਆ ਰੇਟ ਆ ਜੀ ਟਰੈਕਟਰ ਦਾ। ਤੇ ਇਹਦੇ ਨਾਲ ਅੱਗੇ ਖੜਾ ਜੀ ਸਟੈਂਡਰਡ ਖੜਾ ਜੀ ਡਬਲ ਕਲੱਚ ਦੇ ਵਿੱਚ DI 450, 12 model ਆ ਟਰੈਕਟਰ, 3,25,000 ਰੁਪਈਆ ਰੇਟ ਆ ਜੀ ਇਸ ਟਰੈਕਟਰ ਦਾ। ਤੇ ਇਹਦੇ ਨਾਲ ਅੱਗੇ ਆ ਗਿਆ ਜੀ ਫਾਰਮ ਟਰੈਕ 60, ਮਾਡਲ 2004, ਕੀਮਤ 2,45,000 ਰੁਪਈਆ। ਟਰੈਕਟਰ ਦੇ ਟਾਇਰ ਹੈਗੇ ਜੀ 85 ਤੋਂ 90 ਪੈਸੇ। ਅੱਗੇ ਆ ਗਿਆ ਜੀ ਮਹਿੰਦਰਾ 265, ਚਾਰੋਂ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ, ਮਾਡਲ 2005, ਕੀਮਤ 2.25 ਲੱਖ। ਹਾਂਜੀ ਦੋਸਤੋ, ਇਹਦੇ ਨਾਲ ਆ ਗਿਆ ਜੀ ਨਿਊ ਹਾਲੈਂਡ 36, ਸੌਰੀ 3230, ਮਾਡਲ 2001 ਆ, ਕੀਮਤ 1,75,000 ਰੁਪਈਆ। ਅੱਗੇ ਖੜਾ ਜੀ ਫਾਰਮ ਟਰੈਕ 60, ਨੰਬਰ ਪੰਜਾਬ, 97 ਮਾਡਲ, 1,70,000 ਰੁਪਈਆ ਰੇਟ ਇਸ ਟਰੈਕਟਰ ਦਾ। ਸਵਰਾਜ 735 ਖੜਾ ਹੈ ਜੀ 99 ਮਾਡਲ, ਬਾਹਰ ਪੰਪ ਵਾਲਾ, ਟਾਇਰ ਨਵੇਂ ਆ ਚਾਰੇ, ਲਿਫਟ ਪੰਪ ਬਾਹਰ ਆ। 99 ਮਾਡਲ ਟਰੈਕਟਰ, 1,90,000 ਰੁਪਈਆ ਰੇਟ ਆ। ਇਹਦੇ ਨਾਲ ਖੜਾ ਜੀ ਮੈਸੀ 241, ਮਾਡਲ ਹੈਗਾ ਜੀ 7, ਕੀਮਤ 2,50,000 ਰੁਪਈਆ, 241 ਮੈਸੀ। ਤੇ ਇੱਕ ਮੈਸੀ ਹੋਰ ਖੜਾ ਜੀ 35, ਤੇ ਇਹ ਵੀ ਟਰੈਕਟਰ ਹੈਗਾ, ਮਾਡਲ ਆਪਾਂ ਨੂੰ ਦੱਸਿਆ ਸੀ ਅੱਗੇ ਬਾਈ ਨੇ। ਆ ਕਿੰਨਾ ਮਾਡਲ ਸੀ? 90 ਮਾਡਲ, ਰੇਟ 1,10,000 ਰੁਪਈਆ ਰੇਟ ਆ ਜੀ 90 ਮਾਡਲ ਟਰੈਕਟਰ ਦਾ। ਰਾਜਸਥਾਨ ਨੰਬਰ ਹੈ ਇਹ ਟਰੈਕਟਰ। ਇਹਦੇ ਨਾਲ ਅੱਗੇ ਖੜਾ ਜੀ ਆਇਸ਼ਰ 92 ਮਾਡਲ, ਰੇਟ 1,10,000 ਰੁਪਈਆ। ਮੋਬਾਈਲ ਨੰਬਰ ਬਾਈ?
ਨੰਬਰ 70875।
70875।
ਹਾਂ, 34034।
34034, ਇਹ ਬਾਈ ਦਾ ਨੰਬਰ ਹੈ ਜੀ। ਟਰੈਕਟਰ ਖੜਾ ਆਇਸ਼ਰ ਇਹਨਾਂ ਕੋਲੇ ਵਿਕਾਊ NC ਵਾਲਾ। ਤੇ ਅੱਗੇ ਆ ਗਿਆ ਜੀ ਮਹਿੰਦਰਾ 575, 2007 ਮਾਡਲ, 2,15,000 ਰੁਪਈਆ ਰੇਟ ਹੈ ਇਸ ਟਰੈਕਟਰ ਦਾ ਜੀ।
ਅੱਗੇ ਖੜਾ ਜੀ ਨਿਊ ਹਾਲੈਂਡ 3230, 3 ਮਾਡਲ, 1,95,000 ਰੁਪਈਆ ਰੇਟ, ਨੰਬਰ ਰਾਜਸਥਾਨ। ਇਹਦੇ ਨਾਲ ਆ ਗਿਆ ਜੀ ਮਹਿੰਦਰਾ 475, ਇਹਦਾ ਰੇਟ ਨਹੀਂ ਦਿੱਤਾ ਹੋਇਆ ਉੱਤੇ। ਹਾਂਜੀ, ਫੋਰਡ 3630 ਵਲੈਤੀ, ਮਾਡਲ 2000, ਕੀਮਤ 2,70,000 ਰੁਪਈਆ। ਇਹਦੇ ਨਾਲ ਖੜਾ ਜੀ 6055, 15 ਮਾਡਲ ਆ, 4.25 ਲੱਖ ਰੁਪਈਆ ਰੇਟ ਆ ਟਰੈਕਟਰ ਦਾ। ਤੇ ਨੰਬਰ ਡਿਸਪਲੇ ਤੇ ਲਾਤਾ ਜੀ, ਫੋਨ ਕਰਕੇ ਤੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਤੇ ਸੌਦਾ ਕਰ ਸਕਦੇ ਹੋ ਇਸ ਟਰੈਕਟਰ ਦਾ। ਇਹਦੇ ਨਾਲ ਅੱਗੇ ਖੜਾ ਜੀ ਮਹਿੰਦਰਾ ਅਰਜਨ 605 ਅਲਟਰਾ, ਮਾਡਲ 2013, ਕੀਮਤ 4,10,000 ਰੁਪਈਆ। ਤੇ ਟਾਇਰ ਹੈਗਾ ਜੀ ਟਰੈਕਟਰ ਦੇ 90 ਕੁ ਪੈਸੇ। ਅੱਗੇ ਆ ਜੀ ਮੈਸੀ, ਮੈਸੀ 9500, ਮਾਡਲ 16, ਕੀਮਤ 4,15,000। ਸਵਰਾਜ 855 ਖੜਾ ਹੈ ਜੀ, 11 ਮਾਡਲ, 3,20,000 ਰੁਪਈਆ ਕੀਮਤ ਆ। ਤੇ ਇਹਦੇ ਨਾਲ ਖੜਾ ਜੀ ਫਾਰਮ ਟਰੈਕ 60, ਫਾਰਮ ਟਰੈਕ 60 2002 ਮਾਡਲ ਆ, 1,80,000 ਰੁਪਈਆ ਰੇਟ ਆ। ਇਹਦੇ ਨਾਲ ਖੜਾ ਜੀ ਮਹਿੰਦਰਾ 575। ਸੋ ਇਸ ਟਰੈਕਟਰ ਤੇ ਰੇਟ ਨਹੀਂ ਲਿਖਿਆ ਹੋਇਆ। 2, 2.25, 2.5 ਲੱਖ ਦੇ ਵਿੱਚ, 2 ਤੋਂ 2.5 ਦੇ ਵਿੱਚ ਵਿੱਚ ਟਰੈਕਟਰ ਦਾ ਰੇਟ ਹੋਊਗਾ ਇਸ ਦਾ। ਇਹਦੇ ਨਾਲ ਖੜਾ ਜੀ ਸਵਰਾਜ 724, 2010 ਮਾਡਲ ਟਰੈਕਟਰ ਆ, 2,30,000 ਰੁਪਈਆ ਰੇਟ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ 5500, 4 ਵੀਲ ਸਿਸਟਮ ਵਗੈਰਾ ਲੱਗਿਆ ਹੋਇਆ ਤੇ ਰੇਟ ਟਰੈਕਟਰ ਦਾ ਉੱਪਰ ਨਹੀਂ ਦਿੱਤਾ। ਚਲੋ, ਮਹਿੰਦਰਾ 475 11 ਮਾਡਲ, 2,75,000 ਰੁਪਈਆ ਕੀਮਤ ਆ ਜੀ। ਟਾਇਰ ਹੈਗੇ ਟਰੈਕਟਰ ਦੇ 85 ਕੁ ਪੈਸੇ। ਅੱਗੇ ਆ ਗਿਆ ਜੀ ਮਹਿੰਦਰਾ 475 ਮਾਡਲ 2013, 2,80,000 ਰੁਪਈਆ ਰੇਟ। ਕੰਡੀਸ਼ਨ ਕਰੋ ਚੈੱਕ। ਅੱਗੇ ਆ ਗਿਆ ਜੀ ਸਵਰਾਜ 724, ਸਵਰਾਜ 724 ਮਾਡਲ 2007 ਆ, ਕੀਮਤ 2 ਲੱਖ ਰੁਪਈਆ। ਅੱਗੇ ਆ ਗਿਆ ਜੀ ਜੌਂਡੀਅਰ 5310, ਸੋ ਰੇਟ ਨਹੀਂ ਹੈਗਾ, ਬਾਕੀ ਟਰੈਕਟਰ ਸਾਫ ਸੁਥਰਾ ਹੈ। ਮੈਸੀ 242 ਦੇ ਵੀ ਰੇਟ ਨਹੀਂ ਲਿਖਿਆ। ਅੱਗੇ ਆ ਗਿਆ ਜੀ ਫੋਰਡ 3620, 95 ਮਾਡਲ ਆ, 2.5 ਲੱਖ ਰੁਪਈਆ ਕੀਮਤ ਆ ਇਸ ਟਰੈਕਟਰ ਦੀ। ਅੱਗੇ ਆ ਗਿਆ ਜੀ ਮਹਿੰਦਰਾ 265 XP plus, 22 model ਆ, 4,30,000 ਰੁਪਈਆ ਰੇਟ ਆ। ਤੇ ਇਹਦੇ ਨਾਲ ਖੜਾ ਜੀ ਮਹਿੰਦਰਾ 265 99 ਮਾਡਲ, 1,30,000 ਰੁਪਈਆ ਕੀਮਤ ਆ। ਅੱਗੇ ਖੜਾ ਜੀ ਮੈਸੀ 7250, ਮਾਡਲ 11, ਕੀਮਤ 2,55,000।
ਅੱਗੇ ਖੜਾ ਹੈ ਜੀ ਫਾਰਮ ਟਰੈਕ 45। ਸੋ ਬਾਈਆਂ ਦਾ ਨੰਬਰ ਹੈਗਾ ਜੀ 9478001449। 7 ਮਾਡਲ, 2,40,000 ਰੁਪਏ ਕੀਮਤ ਹੈ ਜੀ ਇਸ ਫਾਰਮ ਟਰੈਕ 45 ਦੀ। ਇਹਦੇ ਨਾਲ ਖੜਾ ਜੀ ਸੋਨਾਲੀਕਾ DI 55, 750 ਘੰਟਾ ਚੱਲਿਆ ਹੋਇਆ, 22 ਮਾਡਲ, 6,25,000 ਰੁਪਏ ਰੇਟ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਅੱਗੇ ਖੜਾ ਜੀ ਸੋਨਾਲੀਕਾ DI 750, 14 model, 4.25 lakh ਰੁਪਏ ਕੀਮਤ ਹੈ ਜੀ। ਇਹਦੇ ਨਾਲ ਖੜਾ ਜੀ ਮਹਿੰਦਰਾ 575, ਮਾਡਲ 19, ਕੀਮਤ 4,80,000। ਬਹੁਤ ਹੀ ਸਾਫ ਸੁਥਰਾ ਤੇ ਓਰੀਜਨਲ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ ਇਹ। ਇਹਦੇ ਨਾਲ ਖੜਾ ਜੀ ਅਰਜਨ ਨੋਵੋ DX deluxe, model 19, ਕੀਮਤ 5,75,000 ਰੁਪਈਆ। ਸੋਨਾਲੀਕਾ 750, 12 ਮਾਡਲ, 3,70,000। ਅੱਗੇ ਆ ਗਿਆ ਜੀ ਸਵਰਾਜ 744, ਮਾਡਲ 17, ਕੀਮਤ ਹੈਗੀ ਹੈ ਜੀ 4,90,000 ਰੁਪਈਆ। ਚਾਰੇ ਟਾਇਰ ਟਰੈਕਟਰ ਦੇ ਨਵੇਂ ਆ। ਅੱਗੇ ਆ ਗਿਆ ਜੀ ਮਹਿੰਦਰਾ 2 475, 95 ਮਾਡਲ, 1,62,000 ਰੁਪਈਆ ਕੀਮਤ ਆ। ਸੋ ਇਹਨਾਂ ਦਾ ਨੰਬਰ ਡਿਸਪਲੇ ਤੇ ਚੱਲੀ ਜਾਂਦੇ ਆ ਜੀ, ਫੋਨ ਕਰਕੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਨਿਊ ਹਾਲੈਂਡ 3630, 2007 ਮਾਡਲ ਆ, ਕੀਮਤ 2,75,000 ਰੁਪਈਆ। ਅੱਗੇ ਆ ਗਿਆ ਜੀ ਸਵਰਾਜ 855 4 ਸਟਾਰ, ਮਾਡਲ 18, ਕੀਮਤ 5,85,000। ਇਹਦੇ ਨਾਲ ਖੜਾ ਜੀ ਸਵਰਾਜ 855, ਮਾਡਲ 13, ਕੀਮਤ 4.5 ਲੱਖ। ਤੇ ਅੱਗੇ ਆ ਗਈ ਫਾਰਮ ਟਰੈਕ 50, 97 ਮਾਡਲ, 1,55,000 ਰੁਪਈਆ ਰੇਟ। ਮਹਿੰਦਰਾ 265, ਮਾਡਲ 2000, ਕੀਮਤ 1,80,000 ਰੁਪਈਆ ਰੇਟ। ਅੱਗੇ ਆ ਗਿਆ ਜੀ ਸੋਨਾਲੀਕਾ 750, ਮਾਡਲ 2011, ਕੀਮਤ 3,90,000। ਮਹਿੰਦਰਾ 265, 94 ਮਾਡਲ ਹੈ ਜੀ, 1,30,000 ਰੁਪਈਆ ਰੇਟ। ਸੋ ਦੋਸਤੋ, ਇਹ ਸੀ ਅੱਜ ਦੀ ਮੰਡੀ ਤੇ ਖੜੇ ਹੋਏ ਟਰੈਕਟਰ। ਬਾਕੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਵੀ ਦੱਸਿਆ ਕਰੋ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।